ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਦੇ ਚੈਨਲ ਉੱਪਰ ਜੁੜੇ ਸਾਰੇ ਪ੍ਰਸ਼ੰਸਕਾਂ ਨੂੰ ਦਾਸ ਵੱਲੋਂ ਬੇਨਤੀ ਕਰਦੇ ਹੋਏ ਉਸ ਅਕਾਲ ਪੁਰਖ ਵਾਹਿਗੁਰੂ ਦੀ ਗੁਰਬਾਣੀ ਵਿੱਚੋਂ, ਗੁਰੂਆਂ ਦੀ ਬਾਣੀ ਵਿੱਚੋਂ ਅੱਜ ਇੱਕ ਤੁਹਾਨੂੰ ਬਹੁਤ ਹੀ ਕਾਰੋਬਾਰ ਵਿੱਚ ਸਫਲ ਹੋਣ ਲਈ ਇੱਕ ਸ਼ਬਦ ਦੱਸਣ ਜਾ ਰਿਹਾ ਹਾਂ, ਜਿਸ ਨਾਲ ਕਿ ਕੋਈ ਵੀ ਤੁਹਾਡੇ ਕੰਮ ਰੁਕੇ ਹੋਣ, ਘਰ ਵਿੱਚ ਪੈਸਿਆਂ ਦੀ ਤੰਗੀ ਹੋਵੇ, ਪ੍ਰਮਾਤਮਾ ਤੁਹਾਡੇ ਹਰ ਕੰਮ ਵਿੱਚ ਆਪ ਵਾਸ ਹੋ ਕੇ ਸਫਲ ਬਣਾਉਣਗੇ। ਮੈਂ ਉਸ ਸ਼ਬਦ ਬਾਰੇ ਤੁਹਾਨੂੰ ਜ਼ਿਆਦਾ ਨਾ ਵੀਡੀਓ ਲੰਬੀ ਕਰਦੇ ਹੋਏ ਤੁਹਾਨੂੰ ਉਸ ਸ਼ਬਦ ਬਾਰੇ ਜਾਣਕਾਰੀ ਦੇਣਾ ਚਾਹੁੰਦਾ ਹਾਂ। ਤੇ ਇਸ ਸ਼ਬਦ ਨੂੰ ਤੁਸੀਂ ਨਿਰੰਤਰ ਜਾਪ ਕਰਨਾ ਤੇ ਕਹਿ ਲਓ ਵੀ ਸਾਫ਼ ਮਨ ਨਾਲ ਇਸ ਸ਼ਬਦ ਨੂੰ ਤੁਸੀਂ ਸੁੱਚਮ ਵਾਲੀ ਜਗ੍ਹਾ ਜਿੱਥੇ ਤੁਸੀਂ ਪਾਠ ਕਰਦੇ ਹੋ, ਉੱਥੇ ਹੀ ਨਿਰੰਤਰ ਇਸ ਦਾ ਜਾਪ ਕਰਨਾ ਹੈ। ਉਸ ਸ਼ਬਦ ਬਾਰੇ ਦੱਸਦੇ ਮੈਂ ਦੱਸਦਾ ਕਿ ਜਿਸ ਕਿਸੇ ਦੇ ਵੀ ਕਾਰੋਬਾਰ ਵਿੱਚ ਘਾਟਾ ਹੈ ਪਿਆ ਜਾਂ ਕੋਈ ਵੀ ਨੁਕਸਾਨ ਹੈ, ਉਸ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋ ਜੂਗੀ। ਉਸ ਸ਼ਬਦ ਦਾ ਨਾਂ ਹੈ ਤਿਲੰਗ ਮਹੱਲਾ ਪੰਜਵਾਂ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀਅ ਸਗਲ ਕੋ ਦੇ ਦਾਨ। ਰਹਾਉ। ਤੂੰ ਕਾਹੇ ਡੋਲੇ ਪ੍ਰਾਣੀਆ, ਤੁਧ ਰਾਖੇਗਾ ਸਿਰਜਣਹਾਰ। ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ। ਘਟ ਘਟ ਮਾਲਕ ਦਿਲ ਕਾ ਸੱਚਾ ਪਰਵਰਦਗਾਰ। ਕੁਦਰਤ ਕੀਮ ਨ ਜਾਣੀਏ ਵੱਡਾ ਬੇਪਰਵਾਹ। ਕਰ ਬੰਦਿਆ ਤੂੰ ਬੰਦਗੀ ਜਿਚਰ ਘਟ ਮੈਂ ਸਾਹ। ਤੂੰ ਸਮਰੱਥ ਅਕਥ ਅਗੋਚਰ ਜੀਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ।